ਬਾਣੀ ਤੇ ਬਹੁਤ ਪੜ੍ਹਦੇ ਨੇ, ਵਾਹਿਗੁਰੂ ਵਾਹਿਗੁਰੂ ਤੇ ਬੜਾ ਜਪਦੇ ਨੇ, ਰਸ ਨਹੀਂ ਬਣਦਾ, ਸਮਾਧੀ ਨਹੀਂ ਬਣਦੀ। ਭੋਜਨ ਛਕਣਾ ਸਾਡਾ ਕੰਮ ਹੈ, ਖੂਨ ਬਣਾਉਣਾ ਪ੍ਰਭੂ ਦਾ ਕੰਮ ਹੈ। ਵਾਹਿਗੁਰੂ ਮੰਤਰ ਜਪਣਾ ਸਾਡਾ ਕੰਮ ਹੈ, ਮਨ ਟਿਕ ਜਾਏ ਤੇ ਸਮਾਧੀ ਲੀਨ ਹੋ ਜਾਈਏ, ਪ੍ਰਭੂ ਦਾ ਕੰਮ ਹੈ, ਸਾਡਾ ਨਹੀਂ। ਆਪਣਾ ਕੰਮ ਅਸੀਂ ਆਪ ਕਰੀਏ, ਰੱਬ ਆਪਣਾ ਕੰਮ ਕਰੇ। ਇਸ ਚੱਕਰ 'ਚ ਨਾ ਪਾਓ, ਮਨ ਨਹੀਂ ਟਿਕਦਾ, ਮਨ ਨਹੀਂ ਟਿਕਦਾ। ਤੁਸੀਂ ਆਖੋ ਕਿ ਹੁਣ ਰੋਟੀ ਖਾਧੀ ਹੈ, ਖੂਨ ਤੇ ਬਣਿਆ ਨਹੀਂ, ਬਣਿਆ ਹੀ ਨਹੀਂ। ਬਣੇਗਾ, ਸਮਾਂ ਲੱਗੇਗਾ, ਵਕਤ ਲੱਗੇਗਾ। ਇਹਦੀ ਚਿੰਤਾ ਹੀ ਨਾ ਕਰੋ। ਰੋਟੀ ਕਮਾਉਣ ਦੀ, ਪਕਾਉਣ ਦੀ ਤੇ ਖਾਣ ਦੀ ਚਿੰਤਾ ਕਰੋ, ਖੂਨ ਰੱਬ ਬਣਾਏਗਾ। ਤੁਸੀਂ ਅੰਮ੍ਰਿਤ ਵੇਲੇ ਉੱਠਣ ਦੀ ਚਿੰਤਾ ਕਰੋ, ਵਾਹਿਗੁਰੂ ਮੰਤਰ ਜਪਣ ਦੀ ਚਿੰਤਾ ਕਰੋ। ਪਰ ਮੈਂ ਇਹ ਪੰਕਤੀਆਂ ਵੀ ਤੁਹਾਡੇ ਸਾਹਮਣੇ ਰੱਖ ਦਿਆਂ, ਇੱਕ ਤਿਲ ਨਹੀਂ ਭੰਨੇ ਘਾਲੇ, ਇੱਕ ਤਿਲ ਜਿੰਨੀ ਵੀ ਘਾਲਣਾ ਤੁਹਾਡੀ ਵਿਅਰਥ ਨਹੀਂ ਜਾਏਗੀ, ਕੁਛ ਨਾ ਕੁਛ ਖੇਡ ਬਣੇਗੀ।